ਖੋਲ ਕੇ ਦਿਖਾਓ, ਬਾਹਰ ਚੱਲ।
ਇਹਨਾਂ ਨੇ ਵੇਚਣਾ ਵੇਚਣਾ ਤਾਂ ਆ ਖਰੀਦਣਗੇ। ਆਇਆ ਆਇਆ, ਕਹਿੰਦਾ ਵੇਚਣਾ ਹੈਗਾ। ਹੁਣ ਕਿਵੇਂ ਪਤਾ ਲੱਗ ਗਿਆ ਇਹਨੂੰ?
ਇੱਧਰ ਜਾ, ਇੱਧਰ ਜਾ।
ਆਇਆ, ਉੱਥੇ ਲਿਆ। ਖੜ ਜਾ, ਇਹਨੂੰ ਪੁੱਛਦੇ ਆ ਕੀ ਹੈ ਇਹਦੇ ਕੋਲੇ ਟਾਕਾ ਟੂਕਾ। ਹਾਂਜੀ, ਇਹੋ ਜਿਹੇ ਬੰਦੇ ਵੀ ਪੈ ਤੇਰੀ ਵੀਡੀਓ ਆਈ ਜਾਊ ਵਿੱਚ। ਹਾਂਜੀ, ਇਹੋ ਜਿਹੇ ਬੰਦੇ ਵੀ ਹੈਗੇ ਨੇ ਜਿਹੜੇ ਇਹ ਕਹਿੰਦਾ ਵੀ ਕੀ ਇਹ ਟਾਕਲਾ ਟੋਕਲੀ। ਓਏ ਉਰੇ ਲਿਆ ਦੇ ਮਗਰ ਲਾ ਰੱਖੇ ਆ, ਦੇਖੋ।
ਫੜ ਕੇ ਆਪ ਖੋਲ। ਦਿਖਾ, ਦਿਖਾ, ਦਿਖਾ।
ਜਾਣਦਾ ਤੁਸੀਂ ਕਮੈਂਟਾਂ ਦੇ ਵਿੱਚ। ਓਏ ਇੱਥੋਂ ਮੰਜਾ ਚੱਕ ਲਿਓ।
জায়গা লাগু।
ਉਹ ਚੱਕੜਾ ਵੱਡਾ ਚੱਕਣੇ ਯਾਰ। ਮੀਟਰ ਲੰਬਾਈ ਚ ਜਿਆਦੇ ਕਹੀ ਜਾਂਦਾ ਤੂੰ। ਹਾਂ, ਇਹ
কলকাতা বাঙালি নেতা।
ਪੱਕਾ ਤੇਰਾ ਚੂਕਣਾ ਕੁੱਟਿਆ ਜਾਊਗਾ ਪਿੰਡਾਂ 'ਚ। ਤੂੰ ਲੈਣ ਕੀ ਆਇਆ?
ਬੰਗਾਲੀ ਨੇਤਾ ਪਾਉਂਦੇ ਨੇ ਕੁੜਤਾ ਜਾਮਾ ਜਿਹੜਾ ਮੇਰੇ
ਉਹ ਪਾਉਂਦੇ ਤਾਂ ਹੈਗੇ ਆ। ਉਹ ਇਹਦੇ ਕੱਪੜੇ ਖਰਾਬ ਹੋ ਜਾਣਗੇ ਜੀ। ਅਸੀਂ ਇਹਦੇ ਕੋਲੇ ਦੇਖਦੇ ਆਂ ਵੀ ਕੀ ਹੈ ਇਹਦੇ ਕੋਲੇ। ਹੋਕਾ ਦੇਣ ਬਾਰੇ ਇਹ ਕੁਝ ਹੋਰ ਕਹੀ ਜਾਂਦਾ। ਓਏ ਚੁੱਪ ਕਰ ਜਾਓ ਯਾਰ। ਵਾਲੀ ਦੇ ਵਿੱਚ ਜੇਕਰ ਕਿਸੇ ਵੀਰ ਨੇ ਇਹ ਦੇਖ ਬਣਾ ਰਹੇ ਆ, ਇਹ ਹੋਕਾ ਦੇਣ ਵੇਲੇ ਕੁਝ ਹੋਰ ਕਹੀ ਜਾਂਦਾ ਵੀ ਨਾ ਲਵੇ।
Sit down, please.
ਮੈਂ ਬੈਠਾ।
আমাদের ফার্স্ট টাইম।
ਪਤਾ ਕਾਰਨ ਗੱਲ, ਇੱਕ ਮਿੰਟ ਤਾਂ ਬੋਲੀ ਜਾਂਦਾ। ਹੋਕੇ ਚ ਬੁੜੀਆਂ ਨੂੰ ਕੀ ਪਤਾ ਲੱਗੂ ਵੀ ਤੂੰ ਕੀ ਵੇਚਦਾ? ਤੇਰੀ- ਤੈਨੂੰ- ਤੂੰ ਕਿਉਂ ਵੇਚਣਾ ਆ?
ও দাদা, আমাদের পাঞ্জাবি বলু বলু বুঝু বুঝু।
ਮੈਂ ਕਾਰਨ ਕੀ ਹੈ ਨਾ, ਹੁਣ ਇਹਨਾਂ ਨੂੰ ਕਰਕੇ ਖਿਲਾ ਕੇ ਦੇਖ ਰਿਹਾ ਵੀ ਇਹਦੇ ਕੋਲੇ ਹੈ। ਫੇਰ ਤੋਕਾ ਤੋਕਾ ਸਾਪਾ ਸੁਪਾ ਪਤਾ ਨਹੀਂ ਕੀ ਕਹਿ ਦਿੰਦਾ।
Brother, sit down, please, sit down.
ਉਹ ਫਿਰ ਵੀਡੀਓ ਨਹੀਂ ਬਣਦੀ। ਆਹ ਜਿਹੜੇ ਕਿਸੇ ਨੂੰ ਵੀ ਸਮਝ ਨਹੀਂ ਆਈ, ਦੇਖਦੇ ਆ ਵੀ ਹੈ ਕੀ ਆ, ਹੋਕਾ ਦਿੰਦਾ ਫਿਰਦਾ ਸੀ ਇਹ।
ভাষা না শুনলে না চলো চলো পাতা না চলো চলো পছন্দ না হলে কাকা না রাখো।
ਕਹਿੰਦਾ ਕੀ ਹੈ ਇਹ?
पूरा पंजाब स्टेट का ये नॉर्मल धागा ना है काका।
ਬਸ ਪਤਾ ਲੱਗ ਗਿਆ ਵੀ ਤੇਰੇ ਕੋਲੇ ਕੁੜਤਾ ਪ- ਉੱਤੇ ਇੱਕ ਗੱਲ ਕਰ ਲਾ।
टाइम
ਘਰ ਆਪਦਾ ਤੂੰ ਲੈ ਆ।
काका, टेरिकट पॉलिस्टर वाला धागा ना। ये हमारे ये हमारे घर घर बोले ना अंकल, ये घरे घरे ना। चरखा चरखाते चरखाते हाथे हाथे।
ਗਾਂਧੀ ਵਾਲਾ।
Sister, my sister.
ਇਹ ਕਹਿੰਦਾ ਸਾਡੇ ਪਰਿਵਾਰ ਦਾ।
फादर है।
ਇਹ ਫਾਦਰ ਇਹਦਾ।
ये আমি
ਵੀ ਜਾਂ ਇਹਦੀ ਆਹ ਭੈਣ ਆ, ਆਹ ਦੇਖ ਲਓ।
मानता।
ਜਿਹੜਾ ਥੱਲੜਾ ਕਹਿੰਦਾ ਮੇਰਾ ਫਾਦਰ ਆ, ਕਹਿੰਦਾ ਵੀ ਮੇਰਾ ਡੈਡੀ ਆ। ਵੀਰ ਕਿਹਦੀ ਆ ਨਾਲ ਵਾਲੀ?
ਆ ਛੋਟੇ ਇਹ ਆਪ ਹੈ।
ये रेशम।
ਇਹ ਤੂੰ ਆ? ਲੱਗਦਾ ਤਾਂ ਹੈ ਨਹੀਂ ਹੈਗਾ ਇਹ। ਇਹੀ ਆ।
इसको बोले काका नेता, डॉक्टर, वकील, ब्लेस्टर आदमी यूज करे। इसको बोले ढाका।
ਸੁਣ ਲਾ ਮਾੜਾ, ਉਹ ਕੋਈ ਬੋਲਿਓ ਨਾ ਚੰਗਾ। ਆਹ ਵੀਰ ਪਿੰ- ਤੇ ਇਹਦੀ ਸਮਝ ਤਾਂ ਆਉਂਦੀ ਨਹੀਂ, ਹੋਕਾ ਦੇਣ ਆਉਂਦਾ ਇਹ ਕੋਈ। ਹੁਣ ਇਹਦਾ ਚੂਕਣਾ ਕੁੱਟਦੇ, ਉਹਦੇ ਕੋਲੇ ਕੱਪੜਾ ਹੈਗਾ ਪਿੰਡਾਂ ਦੇ ਵਿੱਚ ਆ ਕੇ, ਤੇ ਇਹਦੀ ਸਮਝ ਆਉਂਦੀ ਨਹੀਂ। ਉਹ ਕੱਪੜਾ ਇਹਦੇ ਕੋਲੇ।
ਅੰਦਰ ਠੰਡਾ।
ਉਹ ਲੈਣੇ ਨਹੀਂ ਕਰਨੇ।
ਓਏ, ਆਪਾਂ ਨੂੰ ਪਤਾ ਲੱਗ ਗਿਆ ਇਹਦੇ ਕੋਲੇ।
भाषा सुनो।
ਇਹ ਇੱਕ ਬਣਾ ਦੇ, ਆ ਦਿਖਾ, ਤਜਰਬਾ ਦਿਖਾ।
ब्रांडेड खादी है। अभी काका मैं भाषा सुना दो अंकल, टेरिकट पॉलिस्टर।
ਖੜ ਜਾ, ਨੂੰ ਲੱਗ ਲੱਗ ਤੂੰ। ਆਈ ਨੂੰ ਬਾਈ ਖੜ ਜਾ ਯਾਰ, ਇਹ ਕੱਪੜਾ ਤਜਰਬਾ
सुनो काका, सुनो। क्वालिटी मारले क्या है, लूम में ना चिपक चिपक जाए टेरिकट पॉलिस्टर, लेकिन प्योर जो असली खादी है ना, ऊपर से काका ये ठंडा।
ਉਹਨਾਂ ਨਾਲ ਹੀ ਲਾ ਦਿਓ ਕੋਈ ਇਹਦੇ ਕੱਪੜਿਆਂ ਤੇ।
ਓਏ ਕਾਹਨੂੰ, ਇਹਦਾ ਬੀੜੀ ਵਾਲੇ ਪਾਸੇ ਬਣਿਆ ਕੱਪੜਾ।
खादी हमेशा ठंडा।
ਠੰਡਾ ਰਹਿੰਦਾ ਹੈਗਾ। ਹਾਂਜੀ, ਇਹਦਾ ਕਹਿ ਜਿਹੜਾ ਇਹ ਕੱਪੜਾ ਹੈਗਾ ਗਰਮੀ ਦੇ ਵਿੱਚ ਵੀ ਜਿਹੜਾ ਠੰਡਾ ਰਹਿੰਦਾ ਹੈਗਾ। ਓ ਯਾਰ ਇਹਦੀ
टाइम दाও दादा, पाँच मिनट टाइम दाও।
ਤੇਰੀ ਗੱਲ ਸਮਝਾ ਰਿਹਾ ਕਿਉਂਕਿ ਹੋਕਾ ਇਹਨੂੰ ਘੇਰ ਰੱਖਿਆ ਸੀ ਇੱਥੇ ਆ ਪੰਜਾਬ ਬਣਦਾ ਨਹੀਂ। ਉਹਦਾ ਅੱਗ ਦਿਖਾਈ।
ਠੰਡਾ ਬੜਾ ਹੈ ਉਹ ਯਾਰ, ਇਹ ਇਹਦੀ
कूल कूल ठंडा कूल।
ਠੰਡਾ ਰਹੂਗਾ।
ਨਾ ਕਿਸੇ ਨੇ ਇਹਦੀ ਪਹਿਲਾਂ ਸਮਝ ਲਿਓ ਬੋਲੀ ਕੀ ਕਹਿੰਦਾਗਾ, ਕਿਉਂਕਿ ਪਹਿਲਾਂ ਤੁਸੀਂ ਨੂੰ ਅਨਪੜ੍ਹ ਨੂੰ ਹੋਰ ਕੀ ਸਮਝ ਲੂ
वो प्योर और धीरे धीरे First time quality checking your.
ਨਾ, ਜੇ ਤਾਂ ਪੈਸੇ ਲੈਣੇ ਹੋਏ ਅਗਲੇ ਤੋਂ।
सर, ये পড়বে नेता वाला मलका का ढाका का मलमल।
ਇਸਕਾ ਪ੍ਰਾਈਸ ਕਿਤਨਾ?
ਭਾਸ਼ਾ
ਇਹ ਵੀ ਉਹੀ ਚੀਜ਼ ਹੈ।
ढाका की मलमल, ढाका के मलमल।
ਅੰਗਰੇਜ਼ੀ ਸਮਝ ਲਈ ਅਸੀਂ।
ਸੀ ਕਿਸੇ ਨੂੰ ਵੀ ਬੋਲੀ ਦੀ।
सुनो, मोटा मोटा अभी तुम्हारा बड़ो बड़ो शोरूम में जाए ना, धीरे धीरे काका, हमारे सामने सब चेकिंग चेकिंग है।
ਉਦੋਂ ਰਹਿਣ ਦੇ, ਕਿਉਂ ਐਵੇਂ ਜੋ ਘੇਰੇ ਪਤਾ
धीरे धीरे काका ना, टेरिकोट
ਹੁਣ ਤਾਂ ਲੈ ਪਹੁੰਚਿਆ ਲੂਗਾ।
मोम मोम পড়বে।
ਹਾਂ ਹਾਂ, ਮੋਹ ਬਣ ਜਾਂਦੀ
अरे पूरा आग लगी दो ना काका, तो मोम जैसा ना, इसमें कोई टेरिकोट पॉलिश
ਜੇ ਯਾਰ, ਮੋਹ ਬਣ ਜਾਂਦੀ ਹੈ।
ਹਾਂਜੀ, ਇਹਨੂੰ ਘੇਰ
बॉडी में चिपक
ਤੇ
ਤਾਂ
चिपक ना जाए काका।
ਕਿਉਂਕਿ ਜਦੋਂ ਇਹ ਹੋਕਾ ਦਿੰਦਾਗਾ, ਕਿਉਂਕਿ ਕੋਈ ਊਣਾ ਦੀਆਂ ਬੱਖੀਆਂ ਕੁੱਟ ਦਿਓ, ਤਾਂ ਕਰਕੇ ਇਹ ਵੀਡੀਓ ਦੇ ਵਿੱਚ ਫਿਰਦਾ ਵੀਰ।
ਸਮਝ ਆ ਗਈ।
ਤੇ ਕਿ- ਕਿਹੜੀ
ਕਿੱਥੋਂ ਆਇਆ ਬਾਈ ਤੂੰ?
ਕਲਕੱਤੇ ਚੋਂ ਆਇਆ ਇਹ?
कोलकाता।
ਤੇ ਤੁਸੀਂ ਇਹਦੀ ਭਾਸ਼ਾ ਜਿਹੜੀ ਤੁਸੀਂ ਉਹ ਸਮਝ ਸਕਦੇ ਹੋ।
और इसका वाले काका
ਆ ਦੇਖ ਲਓ, ਗੱਲ ਕਰ ਰਿਹਾ ਹੈਗਾ, ਹੋਕਾ ਦੇਣ ਵੇਲੇ ਇਹ ਕੁਝ ਹੋਰ ਹੀ ਕਹੀ ਜਾਂਦਾ ਹੈਗਾ। ਤੇ ਹੋਕਾ ਦੇਣ ਵੇਲੇ ਇਹਨੂੰ ਅਸੀਂ ਆਖਿਆ ਵੀ ਤੈਨੂੰ ਪਿੰਡ ਦੇ ਵਿੱਚ ਕੋਈ ਆਉਣਾ ਤੇਰੀਆਂ ਬੱਖੀਆਂ ਕੁੱਟ ਦੇ, ਤੇ ਤਾਂ ਕਰਕੇ ਇਹ ਵੀਡੀਓ ਬਣਾਈ ਹੈ।